ਲੈ ਮੈਂ ਨਹਾ ਲਿਆ ਵਾ। ਹਾਏ ਹਾਏ, ਕੌਣ ਆਵਾਜ਼ਾਂ ਮਾਰੀ ਜਾਂਦਾ ਹੋਣਾ?
ਨੀ ਕਰਮੋ।
ਕੀ ਗੱਲ ਹੈ?
ਲੈ ਦੱਸ ਕਿੱਥੇ ਨੀ ਕਰਮੋ?
ਨੀ ਕੀ ਗੱਲ ਆ? ਆਉਣੀ ਆ।
ਇੱਕ ਤੇ ਅੰਦਰਾਂ ਚੋਂ ਬਾਹਰ ਨਹੀਂ ਨਿਕਲਦੀ ਕੋਈ, ਨਹੀਂ ਥਾਂ ਠੰਡਾ ਮੈਂ ਕੀ ਕਰਾਂ? ਲੈ ਦੱਸ, ਅੰਦਰੇ ਵੜੀਆਂ ਰਿਹਾ ਕਰੋ।
ਹਾਏ ਹਾਏ, ਕੀ ਆ? ਇੱਧਰ ਆ ਮੈਂ, ਕੀ ਗੱਲ ਵਾ?
ਨਹੀਂ ਮੈਂ ਕੀ ਹੋ ਗਿਆ?
ਹਾਂ ਹਾਏ ਨੀ, ਤੂੰ ਚੱਪਲਾਂ ਤੇ ਲਾ ਮਾਰ ਲੈ ਹੈ, ਮਾਰ ਕੇ ਮੈਂ ਪੋਚੇ ਲਾਏ, ਆਖਰਾਂ ਦੀ ਧੁੰਦ ਪੈਂਦੀ ਤੇ ਧੁੰਦ 'ਚ ਮੈਂ ਲਾਏ ਪੋਚੇ।
ਲੈ ਨੀ, ਆਈ ਨਹੀਂ ਤੇ ਉੱਤੋਂ ਠੰਡ ਵਾ, ਠੰਡ ਆ ਤੇ ਦੱਸ ਚੱਪਲਾਂ ਲਾ ਕੇ ਮਰਨਾ ਮੈਂ?
ਜਾ ਨੀ ਪੈਣਾ ਜਾ, ਤੂੰ ਤੇ ਲਾਉਣੇ ਹੁੰਦੇ ਕਿਤੇ ਪੰਦਰਾਂ ਦਿਨ ਤੇ ਮੈਂ ਲਾਉਣੇ ਹੁੰਦੇ ਰੋਜ਼, ਮੈਨੂੰ ਤੇ ਫਿਰ ਕਪਾ ਕਰਨਾ ਪੈਂਦਾ।
ਚੱਲ ਨੀ ਗਾ, ਇੱਥੇ ਕਿਤੇ ਜੰਜ ਬਿਠਾਉਣੀ ਹੈ ਰੋਜ਼ ਲਾ ਕੇ ਵੀ ਜਿਹੜਾ ਇੱਥੇ ਮਿਲਣੀ ਪੈਣੀ ਆ ਕੇ।
ਲੈ ਤੇ ਪੋਚੇ ਵੀ ਲਾ ਲਿਆ ਕਰ, ਝਾੜੂ ਵੀ ਲਾ ਲਿਆ ਕਰ, ਆਹ ਬਿੰਦੀ ਨਾ ਵੀ ਇੱਕ ਦਿਨ ਲੱਗੂਗੀ ਤੇ ਕੁਛ ਨਹੀਂ ਹੋਣੀ ਤੇ ਕੁਛ ਨਹੀਂ ਹੋ ਚੱਲਿਆ।
ਲੈ ਦੱਸ, ਤੈਨੂੰ ਮੇਰੀ ਬਿੰਦੀ ਖਵਾਟ ਖਾਣ ਨੂੰ ਪੈਂਦੀ ਹੈ? ਕੀ ਹੋ ਗਿਆ ਜੇ ਘਰ ਨਾਲ ਆਪਣੇ ਆਪ ਨੂੰ ਬੰਦੇ ਨੂੰ ਸਵਾਰ ਕੇ ਰੱਖਣਾ ਚਾਹੀਦਾ ਵਾ।
ਕਮਲਗੇ, ਆਪਣਾ ਆਪ ਵੀ ਫੇਰ ਹੀ ਸਵਾਰੀ ਦਾ ਜੇ ਘਰ ਲਿਸ਼ਕਦਾ ਹੋਊਗਾ, ਤੇ ਜੇ ਘਰ ਹੀ ਅੰਦਰ ਗੋਡੇ ਗੋਡੇ ਗੰਦ ਚੜਿਆ ਹੋਇਆ ਤੇ ਕੀ।
ਕੋਈ ਨੀ, ਠੰਡ ਗੋਡੇ ਗੋਡੇ ਆ, ਲੱਗ ਜੂ ਧੁੱਪ ਤੇ ਲਿਸ਼ਕ ਜੂਗਾ ਘਰ ਵੀ, ਘਰ ਨੂੰ ਨੀ ਕਿਸੇ ਨੇ ਵੇਖਣ ਆਉਣਾ।
ਇੱਥੇ ਉਹ ਕੱਲ ਭਾਜੀ ਵੰਡਣ ਆਈ ਸੀ ਨਾ ਉਹਨਾਂ ਦੇ ਘਰਾਂ ਚੋਂ, ਛੱਤੀ ਛੱਤੀ ਗੱਲਾਂ ਤੇਰੇ ਘਰ ਵੱਲ ਵੇਖ ਕੇ ਕਰਕੇ ਗਈ, ਆਂਦੀ ਐਡਾ ਡਰਕ ਪਾਇਆ ਨੀ ਇਹਨੇ ਭੈਣ ਨੇ।
ਆਹੋ, ਕਰੀ ਜਾਵੇ ਨੀ, ਲੋਕਾਂ ਨੇ ਕਰੀ ਜਾਣੀਆਂ ਕਿ ਜਿੱਦਾਂ ਮਰਜ਼ੀ।
ਲੈ ਹਾਂ ਨੀ,
ਹੁਣ ਮੈਂ ਤੈਨੂੰ ਦੱਸਣ ਲੱਗਾ ਤੇ ਤੂੰ ਆਖਣਾ ਲੈ ਲੋਕੀ ਕਰੀ ਜਾਂਦੇ, ਤੇਰੇ ਮੂੰਹ ਤੇ ਮੇਰੇ ਤੇ ਮੇਰੇ ਮੂੰਹ ਤੇ ਮੇਰੇ।
ਤੂੰ ਤੇ ਫਿਰ ਟੈਨਸ਼ਨ ਹੀ ਨਹੀਂ ਲੈਂਦੀ, ਤੂੰ ਤੇ ਫਿਰ ਖਾਧੀ ਕੜੀ ਕੇ ਤੂੰ ਤੇ ਟੈਨਸ਼ਨ ਹੀ ਨਹੀਂ ਲੈਂਦੀ।
ਐਵੇਂ ਟੈਨਸ਼ਨ ਲਈ ਜਾਓ, ਲੋਕਾਂ ਨੂੰ ਮੂੰਹ ਲੱਭੇ ਲਿਆਂਦੇ ਦਾਤੀ ਨੂੰ ਇੱਕ ਪਾਸੇ ਬੰਨੇ ਤੇ ਲੋਕਾਂ ਨੂੰ ਦੋਵੇਂ ਬੰਨੀ ਹੁੰਦੇ ਆ।
ਹਾਂ, ਹੁਣ ਚੱਪਲ ਲਾਉਣੀ ਕਿ ਨਹੀਂ ਲਾਉਣੀ? ਇੱਦਾਂ ਹੀ ਪੈਲਾਂ ਪਾਉਂਦੀ ਫਿਰਨੀ ਆ।
ਨਾ ਨੀ ਭੈਣਾ, ਠੰਡ ਬੜੀ ਹੈ, ਪੈਰ ਠਰਦੇ।
ਤੇ ਫਿਰ ਜਾ ਆਪਣੇ ਘਰ ਜਾ ਕੇ ਤੇ ਬਹਿ ਜਾ ਕੇ ਉੱਥੇ।
ਹਾਏ ਨੀ, ਇਹ ਥਾਂ ਤੇ ਪੈਰ ਰੱਖਣ ਨੂੰ ਹੀ ਹੁੰਦਾ ਵਾ, ਇੰਨੀ ਸਫਾਈ ਨਹੀਂ ਸਿਆਣਿਆਂ ਤੇ ਚੰਗੀ ਹੁੰਦੀ।
ਕਿਵੇਂ, ਕੋਈ ਕੰਮ ਆਈ ਸੀ ਕੋਈ?
ਆਹੋ, ਮੈਂ ਆਈ ਹਾਂ ਤੇਰੇ ਲਈ ਕੰਮ ਹੀ।
ਹਾਂ,
ਨਹੀਂ, ਐਤਕੀ ਸਿਆਲ ਚ ਕੁਛ ਬਣਾਇਆ ਬਣਾਇਆ ਨਹੀਂ ਕੀ ਮੈਨੂੰ ਆਪ ਸਿਆਲ ਚ ਨਹੀਂ ਕੁਛ ਬਣਾਇਆ ਬਣਾਇਆ, ਠੰਡ ਇੰਨੀ।
ਨਹੀਂ ਬਣਾਈ ਸੀਗੀ ਪੰਜੀਰੀ ਥੋੜੀ ਜਿਹੀ ਬਣਾਈ ਸੀ, ਉਹ ਮੁੱਕ ਮੱਕ ਗਈ, ਤੈਨੂੰ ਪਤਾ ਨਿਆਣੇ ਵੀ ਖਾ ਖੂ ਲੈਂਦੇ ਆ ਤੇ ਮੁੱਕ ਗਈ ਆ।
ਹਾਂ, ਲੈ ਨੀ ਤੂੰ ਸਵਾਦ ਨਾ ਖਾਇਆ ਅੱਗੇ ਤੇ ਦੇ ਆਉਂਦੀ ਹੁੰਦੀ ਹੈ, ਕੀ ਕੀ ਗੱਲ ਬਣੀ?
ਏਦਾਂ ਹੀ ਆ ਨਾ ਫਿਰ, ਤੂੰ ਚੀਜ਼ ਬਣਾਈ ਤੇ ਤੂੰ ਮੈਨੂੰ ਨਾ ਦਿੱਤੀ ਤੇ ਐਤਕੀ ਫਿਰ ਮੈਂ ਵੀ ਨਾ ਦਿੱਤੀ, ਤੇ ਫਿਰ ਇਹ ਚ ਲੈਣ ਨੂੰ ਦੇਣ ਬਣਿਆ ਆ।
ਨਹੀਂ ਮੈਂ ਤੇ ਤੈਨੂੰ ਦੱਸਾਂ ਵੀ ਐ
ਮੇਰੀ ਕਿਹੜਾ ਵਾਧੂ ਆ, ਮੇਰੀ ਕਿਹੜਾ ਬਿਰਲੇ ਨਾਲ ਲੱਗਦੀ।
ਮੈਂ ਮੈਂ ਲੈ ਕੇ ਬਣਾਈ ਨਹੀਂ ਗੀ।
ਆਖਰਾਂ ਦਾ ਮਹਿੰਗਾ ਸਮਾਨ ਵਿੱਚ ਪੈਂਦਾ, ਸਾਡੀ ਕਿਹੜਾ ਪਿੱਠ ਬਿਰਲੇ ਨਾਲ ਲੱਗਦੀ।
ਨਹੀਂ ਮੇਰੇ ਭੋਰਾ ਖਾਣ ਨਾਲ ਕਿਤੇ ਉਹ ਹੈ ਵਾ ਕਿਤੇ ਵੀ ਲੱਖਾਂ ਦਾ ਹੋ ਜਾਣਾ।
ਤੇ ਸਾਡੇ ਇੰਨੇ ਖਾਣ ਨਾਲ ਕਿਤੇ ਕੁਛ ਹੋ ਜਾਣਾ ਜੇ ਤੂੰ ਬਣਾਈ ਤੇ ਤੂੰ ਸਾਨੂੰ ਦੇ ਜਾਂਦੀ।
ਨਹੀਂ ਮੈਂ ਬਣਾਈ ਨਹੀਂ, ਮੈਂ ਤੈਨੂੰ ਆਖਣ ਦੀ, ਮੈਂ ਤਾਂ ਪਹਿਲੀ ਵਾਰ ਤੈਨੂੰ ਫੜਾ ਕੇ ਜਾਂਦੀ ਹਾਂ।
ਵਾਲੀ ਆ ਫਲਾਨੀ ਆ, ਤੁਹਾਨੂੰ ਚੰਗੀ ਨਹੀਂ ਲੱਗਣੀ ਤੇ ਉਹ ਵਾ ਤੇ ਜੇ ਹਾਂ।
ਲੈ ਨੀ ਦੱਸ, ਤੈਨੂੰ ਪਤਾ ਮੈਂ ਕਦੀ ਝੂਠ ਬੋਲਿਆ ਕਿਸੇ ਗੱਲ ਤੋਂ? ਉਹ ਸੱਚੀ ਇਹੀ ਹੀ, ਉਹ ਦਵਾਈਆਂ ਜੜੀ ਬੂਟੀਆਂ ਜਿਹੀਆਂ ਪਾਈਆਂ ਵਿੱਚ ਤੇ ਮਸਾਂ ਹੀ ਲੰਘਦੀ, ਮੈਂ ਤੈਨੂੰ ਸੁੱਟੋ ਗਈਆਂ, ਤੂੰ ਵੇਖ ਨਹੀਂ ਖਾ ਕੇ ਪਈ ਭੋਰਾ।
ਹਾਂ, ਅੱਗ ਲਾਉਣੀ ਹੁਣ ਔਂਤਰਾ ਦੋ ਮਹੀਨੇ ਹੋ ਗਏ ਬਣਾਈ ਨੂੰ ਤੇ ਹੁਣ ਲੰਘਦੀ ਨਹੀਂ ਹੋਣੀ, ਤੇ ਹੁਣ ਤੂੰ ਲੈ ਲਈ।
ਚੱਲ ਨਹੀਂ ਲੈਣੀ ਤੇ ਮੈਂ ਤਾਂ ਤੈਨੂੰ ਪੁੱਛਿਆ ਬਣਾਇਆ ਕੁਛ?
ਨਹੀਂ ਨਹੀਂ, ਕੁਛ ਨਹੀਂ ਬਣਾਇਆ, ਤੈਨੂੰ ਦੱਸਾਂ ਮੈਂ ਦੇ ਪੰਜੀਰੀ ਬਣਾਈ, ਨਿਆਣੇ ਸਿਆਣੇ ਸਾਰੇ ਖਾ ਖੂ ਲਏ ਨੇ, ਸੁੱਖ ਨਾਲ ਪਰਿਵਾਰ ਏ ਸਾਡਾ, ਅਸੀਂ ਸਾਰੇ ਖਾ ਖੂ ਲਈ, ਹੁਣ ਨਹੀਂ ਹੈਗੀ।
ਚੱਲ ਤੂੰ ਮੈਨੂੰ ਪੱਤੀ ਦੇ ਦੇ, ਚਾਹ ਤੂੰ ਨਹੀਂ ਲੱਗਦੀ ਅੱਜ ਬਣਾਈ ਇਹ ਟਾਈਮ ਨੇ ਲੇਟ ਨਹੀਂ ਹੋ ਗਈ?
ਲੈ ਆਹ ਜੇ ਤੇ ਮੈਂ ਨਹਾ ਕੇ ਹਟੀ ਆਂ ਤੇ ਉਦੋਂ ਤੂੰ ਆਵਾਜ਼ਾਂ ਮਾਰਨ ਲੱਗ ਪਈ ਬਾਹਰ ਤੇ ਮੈਂ ਤੇਰੀ ਆਵਾਜ਼ ਸੁਣਨ ਲੱਗ ਪਈ, ਚਾਹ ਕਿੱਥੇ ਬਣਾਉਣੀ ਸੀ?
ਟਾਈਮ ਤੇ ਵਾਹਵਾ ਹੋ ਗਿਆ। ਹਾਂ ਨਹੀਂ, ਇੰਨੀ ਠੰਡ ਚ ਨਹਾਈ ਧੋਈ ਜਾਂਦੀ ਹਾਂ ਮੈਂ ਲੈ ਦੱਸ, ਮੈਂ ਇੰਨੀ ਠੰਡ ਚ ਨਹਾ ਕੇ ਤੇ ਮਰਨਾ ਵਾ ਹੈ?
ਤੇ ਤੂੰ
ਉਹ ਤੇ ਮੂੰਹ ਮਾੜਾ ਜਿਹਾ ਧੋਤਾ ਤੇ ਲਾਇਆ ਤੇ ਆਪੇ ਮੂੰਹ ਸੋਹਣਾ ਲੱਗਣ ਲੱਗ ਪੈਂਦਾ।
ਉਹਦਾ ਭਾਵੇਂ ਕੋਲੋਂ ਮੁਸ਼ਕਾਂ ਵਿੱਚ ਬਿੰਦੀ ਲਾਉਣ ਤੇ ਕਿਤੇ ਰਹਿ ਜਾਂਦੀ ਆ।
ਲੈ, ਆ ਵੇਖ ਕਿੱਥੇ ਆਉਂਦਾ ਮੇਰੇ ਲੱਗ ਮੁਸ਼ਕ ਹੈ।
ਚੱਲ
ਉਹ ਤੇ ਪਰਫਿਊਮ ਥੋੜਾ ਜਿਹਾ ਪਾ ਲਈ ਉਹਦੀ ਮੁਸ਼ਕ ਆਉਣਾ, ਕੁਛ ਨਹੀਂ ਆਉਂਦਾ ਮੁਸ਼ਕ ਇੱਥੇ।
ਹਾਂ, ਤਾਂ ਹੀ ਫਿਰ ਤੂੰ ਉਹ ਮਹਿਸੂਸ ਜਿਹਾ ਨਹੀਂ ਹੁੰਦਾ ਨਾ।
ਤਾਂ ਹੀ ਆਂਦੇ ਨੀ ਮੇਰੇ ਲੱਤਾਂ ਗੋਡੇ ਦੁਖਦੇ ਆ, ਨਹਾ ਨਹਾ ਕੇ ਠੰਡ ਦੀ ਮੱਤ ਮਾਰੀ ਪਈ ਤੇਰੀ।
ਚੱਲ ਛੱਡ, ਹੋਰ ਕੁੜੀ ਸੁੱਤੀ ਵੀ ਕਿਤੇ ਨੀ?
ਆਹੋ, ਸੁੱਤੀ ਹੈ।
ਅੱਛਾ, ਇਹ ਉਹ ਵੀ ਬੜਾ ਸਤਾਉਂਦੀ ਤੇ ਸਾਡੇ ਘਰੇ ਆ ਜਾਂਦੀ, ਹੱਲ ਹੱਲ ਕਰਦੀ ਫਿਰਦੀ।
ਹਾਂ। ਚੱਲ ਨੀ, ਨਿਆਣੇ ਤਾਂ ਸਤਾਉਂਦੇ ਹੀ ਆ, ਦੱਸ ਸਾਰਿਆਂ ਦੇ ਨਿਆਣੇ ਹੱਲ ਹੱਲ ਕਰਦੇ। ਕਿੱਡੀ ਇਹਦੇ ਮੇਰੀ ਨਿਗਾਹ ਚ ਦੇਖਦੀ। ਤੂੰ ਮੈਨੂੰ ਪੱਤੀ ਦੇ, ਤੂੰ ਤੇ ਗੱਲਾਂ ਹੀ ਛੱਤੀ ਕਰਦੀ, ਗੱਲਾਂ ਹੀ ਕਰਦੀਆਂ। ਉਹੀ ਗੱਲ, ਮੈਂ ਤੇ ਤੇਰੇ ਘਰ ਆਉਣਾ, ਮੈਂ ਤੇ ਜਾਣਾ ਕਬਲ ਘਰ ਸੀ, ਉਹਨਾਂ ਦਾ ਗੇਟ ਬੰਦ ਸੀ, ਮੈਨੂੰ ਐ ਨੂੰ ਆਉਣਾ ਪਿਆ। ਐਵੇਂ ਭੋਲੀ ਕਰਦੀ
ਲੈ ਐ ਨੂੰ ਨਾਲੇ ਚੀਜ਼ ਲੈ ਕੇ ਜਾਂਦੀ ਤੇ ਨਾਲੇ ਫੇਰ ਰੋਬ ਵੇ।
ਨਹੀਂ ਦਾੜੀ ਕਰ ਲੱਗੀ ਆ ਤੇ ਪੱਕੀ ਵੀ ਲੈ ਕੇ ਨਹੀਂ ਦੇ ਕੇ ਜਾਂਦੀ।
ਕਿੰਨੀ ਕੀ ਭਾਂਡਾ ਮੈਂ ਕੇ ਦਵਾਂ?
ਮਿਲਦੇ ਕੋਈ ਇੱਕ ਭਾਂਡਾ ਉੱਥੇ ਬਾਲਟੀ ਬੁਲਟੀ ਹੈਗੀ, ਉਹ ਮਿਲਦੇ।
ਹਾਂ ਨੀ, ਬਾਲਟੀ ਤੇ ਯੂੰ ਨੀ ਕਦੀ ਲਿਆ ਕੇ ਰੱਖੀ ਇੱਥੇ।
ਨਹੀਂ, ਮੈਂ ਤੈਨੂੰ ਹੱਸਣ ਦਈ ਆ, ਮੈਂ ਕਿਤੇ ਬਾਲਟੀ ਦਾ ਦੱਸ ਉੱਤੇ ਜਾ ਕੇ ਨਹਾਉਣਾ ਵਾ ਵਿੱਚ ਪਾ ਕੇ। ਤੂੰ ਐ ਕਰ, ਤੂੰ ਮੈਨੂੰ ਥੋੜੀ ਜਿਹੀ ਦੇ ਦੇ ਚਾਹ ਦੂ।
ਆਹ ਡੱਬੀ ਮਿਲਦਾ।
ਮਿਲਦੇ ਦੋ ਕੁ ਚਮਚੇ ਪਾਣੀ ਤੇ ਨਾਲੇ ਪੱਤੀ ਕੀਤਾ ਤੁਸੀਂ।
ਅੱਛਾ, ਦੋ ਚਮਚਿਆਂ ਦਾ ਕੀ ਹਿਸਾਬ ਹੋਊ? ਜਾਂ ਤਾਂ ਫਿਰ ਡੱਬੀ ਬਣਾ ਕੇ ਲੈ ਜਾ ਤੇ ਦੇ ਜੀ।
ਮੈਂ ਕਹਿੰਦਾ ਦੋ ਚਮਚੇ ਦੇ ਦੇ, ਐਨੀ ਡੱਬੀ ਦੱਸ ਫਿਰ ਅਸੀਂ ਤੈਨੂੰ ਪਤਾ ਢਾਬ ਤੋਂ ਲਿਆਉਂਦੇ ਵਧੀਆ ਪੱਤੀ, ਫਿਰ ਐਨੀ ਪੱਤੀ ਤੇ ਤੁਸੀਂ ਤੇ ਆ ਤੁਹਾਡੀ ਮੈਂ ਇੱਕ ਦੋ ਨਾਲ ਖੜੀ ਹੌਲੀ ਆ ਚਾਹ 'ਚ ਤੇ ਕੱਖ ਨਹੀਂ ਲੱਗਦੀ। ਕੋਈ ਸੋ ਸਵਾਦ ਨਹੀਂ।
ਇੱਕ ਤੇ ਚੀਜ਼ ਵੀ ਮੰਗਣ ਆ ਜਾਂਦੀ, ਇੱਕ ਤੋਂ ਛੱਤੀ ਛੱਤੀ ਇਹ ਗੱਲਾਂ ਕਰਦੀ, ਕੋਈ ਸ਼ਰਮ ਦਾ ਘਾਟਾ
ਲੈ ਨਹੀਂ ਆ ਪਿਆ, ਦੱਸ ਜੇ ਕਿਤੇ ਕੋਰਾ ਦੇ ਦਿੰਦੀ ਨਾ ਨਾ ਮੁੱਕ ਗਈ ਨਾ।
ਨਹੀਂ। ਨਿਆਣਿਆਂ ਜੋਗੀ ਉਹਨਾਂ ਆਣ ਕੇ ਖਾਣੀ ਆ, ਇਹ ਉਹੀ ਮਾਸਾ ਤੇ ਹੈਗੀ ਆ।
ਨੀ ਸਵਾਦ ਤੇ ਵਿਖਾ ਦੇ ਭਲਾ ਕੀ ਕੀ ਪਾਇਆ ਈ।
ਤੇਰਾ ਨਾ ਕਿਤੇ।
ਅੱਗੇ ਤਾਂ ਚੱਜ ਨਹੀਂ ਹੈਗੀ, ਬਣਾ ਲੈਂਦੀਆਂ ਜੇ ਤੂੰ।
ਮੈਂ ਜਦੋਂ ਤੁਹਾਡੇ ਘਰ ਜਾਂਦੀ ਆ, ਮੈਂ ਕਦੀ ਰਸੋਈ ਚ ਭਾਂਡਿਆਂ ਨੂੰ ਹੱਥ ਮਾਰਿਆ? ਤੂੰ ਤੇ ਕਦੀ ਉਹ ਵੀ ਚੀਜ਼ ਛੇੜ, ਆਹ ਵੀ ਚੀਜ਼ ਛੇੜ, ਉਹ ਵੀ ਚੀਜ਼ ਛੇੜ।
ਲੈ ਦੱਸ ਮੈਂ ਕਿਤੇ ਇੱਥੇ ਸਾਹਮਣੇ ਪਈ ਤੇ ਮੈਂ ਫੜਦੀ, ਮੈਂ ਕਿਹੜੀ ਤੇਰੇ ਕੋਲ ਅਲਮਾਰੀ ਚੋਂ ਕੱਢ ਲਿਆਂਦੀ ਹੈ, ਤੇਰੇ ਸਾਹਮਣੇ ਹੀ ਮੈਂ ਸੁੱਟਣੀ ਹੈ।
ਨਹੀਂ, ਏਦਾਂ ਨਹੀਂ ਕਰੀਦਾ ਹੁੰਦਾ। ਨਿਆਣਿਆਂ ਜੋਗੀ ਰੱਖੀ ਪੱਤੀ ਬਣਾ ਤੇ ਜਾ ਘਰੇ ਜਾ ਕੇ ਚਾਹ ਬਣਾ ਕੇ ਦੇ, ਮੁੜ ਕੇ ਕਸਮ ਫੁੱਟੂ ਗਈ ਫਲਾਣੇ ਢੀ ਕਦੋਂ ਤੇ ਤੇਰੇ ਪਖੰਡ ਨਹੀਂ ਮੁੱਕਦੇ।
ਚੱਲ ਨੀ ਚੱਲ ਕਿਤੇ ਇੱਕ ਅੱਧੀ ਵਾਰ ਹੋ ਗਈ।
ਆਹ ਚਮਚਾ ਹੀ, ਆਹ ਚਮਚਾ ਮਿਣ ਕੇ ਦੇਣ ਲੱਗੀ।
ਹਾਂ, ਦੋ ਮਿੰਟ ਦੀ, ਦੋ ਮਿੰਟ ਦੀ।
ਆਹ ਮੇਰਾ ਭਰ ਭਰ ਕੇ ਹੀ।
ਚੰਗੀ ਆ ਤਾਂ।
ਪੱਤੀ ਬੜੀ ਵਧੀਆ ਵਾ। ਆ ਦੋ ਚਮਚੇ ਨਾ ਤੇਰੀ ਦੋ ਵਾਰੀ ਚਾਹ ਬਣ ਜਾਣੀ ਆ।
ਚੱਲ ਨੀ ਚੱਲ, ਏਦਾਂ ਹੀ ਹੁੰਦੀ ਤੇਰੀ ਆਪਦੀ ਚੀਜ਼ ਤੇ ਹੋਰ ਘਟੀਆ ਵੀ ਕੰਮ।
ਦੱਸ, ਅਸੀਂ ਖੋਤੇ ਆ, ਅਸੀਂ ਮਾੜੀ ਚੀਜ਼ ਖਾਂਦੇ?
ਦੱਸ ਤੁਝੇ ਕਿੱਥੇ ਗਈ ਪ੍ਰੀਤ? ਵੇਖਿਆ ਨੂੰ ਗਈ, ਮੈਨੂੰ ਲੱਗਦਾ ਕੱਲ ਪਰਸੋਂ ਮਿਲੀ ਨਹੀਂ ਹਾਂ।
ਨਹੀਂ, ਉਹ ਵੀ ਕਿੱਥੇ ਘਰੇ ਟਿਕਦੀ ਆ। ਹੁਣ ਮੈਂ ਆਪਣੀ ਉਹ ਹਾਂ ਮੇਰੀ ਕੁੜੀ ਕੋਲ ਆਂਦੀ ਮੈਂ ਜਾਣਾ, ਹੁਣ ਉੱਥੇ ਗਈ ਸੀ।
ਨਹੀਂ ਵੈਸੇ ਬਹਿੰਦੀ ਉਹ।
ਨਾ ਨਾ, ਉਹਨੂੰ ਤਾਂ ਠੰਡ ਤੇ ਲੱਗਦੀ ਨਹੀਂ ਆ।
ਆ ਜਦੋਂ ਦਾ ਤੁਸੀਂ ਉਦੋਂ ਤੁਸੀਂ ਗੱਡਾ ਲੈ ਲਿਆ ਹੈ, ਉਦੋਂ ਦਾ ਹੋਰ ਹੀ ਉਹ ਜ਼ਿਆਦਾ, ਮੈਂ ਨਹੀਂ ਕਦੀ।
ਮੈਨੂੰ ਤੇ ਇੱਕ ਗੱਲ ਦੀ ਨੀ ਸਮਝ ਆਉਂਦੀ, ਇੱਥੇ ਘਰੇ ਤੇ ਠੰਡ ਠੰਡ ਕਰਦੀ ਰਹਿੰਦੀ ਤੇ ਕਰਦੀ ਰਹਿੰਦੀ, ਤੇ ਜਦੋਂ ਕਿਤੇ ਜਾਣਾ ਉਦੋਂ ਨੀ ਇਹਨੂੰ ਪਤਾ ਲੱਗਦੀ ਠੰਡ।
ਆਹੋ, ਨਹੀਂ ਤੇ ਹੈਗਾ ਵਾ, ਐਂ ਹੀ ਕਰਦੀ। ਮੈਂ ਵੀ ਵੇਖਿਆ ਜਦੋਂ ਵੇਖਿਆ ਜਦੋਂ ਤੇ ਜਦੋਂ ਜਾਣਾ ਉਹ ਤਾਂ ਮਿੰਟੋ ਮਿੰਟ ਹੀ ਤਿਆਰ ਹੋ ਗਏ ਜਾਣਾ।
ਚੱਲ, ਮੇਰੀ ਜ਼ਬਾਨ ਨਹੀਂ ਖਲੋਂਦੀ, ਮੈਂ ਤੇਰੇ ਕੋਲ ਗੱਲ ਕਰ ਬੈਠੀ, ਹੁਣ ਉਹਦੇ ਕੋਲ ਨਾ ਕਰਦੀ।
ਮੈਂ ਦੱਸ ਕੰਮ ਨਹੀਂ ਆ ਹੈਂ, ਸਿਰ ਬਣਵਾਉਣਾ ਤੇ ਕੋ ਤੂੰ ਛੱਡ ਤੇ ਨਿਆਣੇ ਕਰੇ ਹੀ।
ਹਾਂ, ਚੱਲ ਚੁੱਪ ਕਰ। ਹਾਂ, ਆਪੇ ਆ ਜੂਗੀ ਜਦੋਂ ਆਉਣਾ ਹੋਊਗਾ। ਨਿਆਣੇ ਨਹੀਂ, ਨਿਆਣੇ ਲੈ ਗਈ ਕਿਆ ਉਹਦੇ ਨਾਲ?
ਚੱਲ ਫਿਰ ਤੇ ਚੰਗਾ ਹੋਇਆ।
ਹਾਂ, ਨਹੀਂ, ਨਿਆਣੇ ਲੈ ਗਈ।
ਹੂੰ ਨਹੀਂ, ਵੈਸੇ ਛੁੱਟੀ ਤੇ ਕਰਾਉਂਦੀ ਨਹੀਂ ਹੁੰਦੀ, ਤੂੰ ਛੁੱਟੀ ਕਿੱਦਾਂ ਕਰਾਊ ਤੇਰੇ ਨਾਲ ਸਕੂਲ ਦਾ?
ਨਹੀਂ, ਉੱਥੇ ਕੋਈ ਪ੍ਰੋਗਰਾਮ ਸੀ ਭੈਣਾ, ਵਾਹ ਵਾਹ ਭੈਣ ਭਰਾ ਇਹਨਾਂ ਸੱਦੇ ਆ ਤੇ ਫਿਰ ਜਾਣਾ ਪਿਆ।
ਚੱਲ ਫਿਰ ਤੂੰ ਵੀ ਐਵੇਂ ਮਾਰਦੀ ਰਹਿੰਦੀ, ਫਿਰ ਤੈਨੂੰ ਜਾਣਾ ਬਣਦਾ ਹੀ ਸੀ।
ਹਾਂ ਹਾਂ
ਜਾਣਾ ਹੀ ਹੁੰਦਾ ਵਾ। ਹੁਣ ਤੂੰ ਵੇਖ ਮਿੰਟੋ ਮਿੰਟੀ ਉੱਠ ਪਾ ਕੇ ਲੈ ਲਾ ਛੱਡਦੀ ਆ।
ਨਹੀਂ, ਮੈਂ ਠੰਡ ਦੀ
ਸਾਰਾ ਪੋਹ ਦਾ ਮਹੀਨਾ ਘਰੇ ਕੰਮ ਕਰਦੀ ਰਹੀ ਤੇ ਤੂੰ ਸਾਰਾ ਪੇਕੇ ਲਾ ਆਈ।
ਸਿਰੇ ਦੀ ਸਗਾਤ ਤੇ ਤੂੰ ਪਹਿਲਾਂ ਤਾਂ ਛੇੜਾ ਛੇੜ ਦਿੰਨੀ, ਤੇ ਜੇ ਕਿਤੇ ਮਾੜੀ ਜੀ ਮੈਂ ਗੱਲ ਕਰ ਦਿੱਤੀ ਆ ਵੀ ਠੰਡ ਕਰਕੇ ਹੈ, ਤੇ ਮੈਂ ਕੀ ਗੋਲੀ ਮਾਰਦੀ ਆ?
ਮੈਂ ਤਾਂ ਸਰਸਰੀ ਤੈਨੂੰ ਪੁੱਛਿਆ ਵੀ ਉਹ ਕਿੱਥੇ ਗਈ ਆ, ਮੈਂ ਤੈਨੂੰ ਕੁਛ ਨਹੀਂ ਕਿਹਾ ਉਹਦੇ।
ਤੇ ਮੈਂ ਵੀ ਕੋਈ ਏਡੀ ਗੱਲ ਨਹੀਂ ਕੀਤੀ, ਮੈਂ ਠੰਡ ਦੀ ਕੀਤੀ ਆ ਵੀ ਠੰਡ ਬੜੀ ਮਨਾਉਂਦੀ ਆ।
ਪਤਾ ਮੈਨੂੰ ਤੇਰਾ, ਤੂੰ ਨਾ ਕਿਸੇ ਨੂੰ ਟਿਕਣ ਦਿੱਤਾ। ਆਪ ਸਾਰਾ ਪੋਹ ਦਾ ਮਹੀਨਾ।
ਜਾ ਜਾ ਕੇ ਚਾਹ ਚੂਹ ਬਣਾ, ਕੰਮ ਕਰ ਜਾ ਕੇ ਆਪਣਾ। ਕਿਤੇ ਗਿੱਲੇ ਹੀ ਲੀੜੇ ਆ, ਕਿਤੇ ਸੁੱਕਣ ਹੀ ਨਹੀਂ ਡਏ। ਅੱਜ ਮਸ਼ੀਨ ਨੂੰ ਵੀ ਪਤਾ ਨਹੀਂ ਕੀ ਅੱਗ ਲੱਗ ਗਈ। ਚੱਲ ਇਹ ਵੀ ਤਾਂ ਪੱਤੀ ਲੈ ਕੇ ਗਈ ਆ ਨਾ, ਇਹਦੇ ਕੋਲ ਜਾਣੀ ਆ, ਕੱਪੜੇ ਸੁਕਾ ਕੇ ਲਿਆਉਣੀ ਆ। ਆਹ ਵੇ ਪਰਲ ਪਰਲ ਪਾਣੀ ਕਰਨ ਦਿਆ ਵਿੱਚ, ਇਹ ਕਿਹੜੇ ਵੇਲੇ ਸੁੱਕਣਗੇ? ਲੈ ਚੱਪਲਾਂ ਪਾ ਕੇ ਤੇ ਮੈਡਮ ਚਾੜ ਆਈ ਹੈ। ਮੈਂ ਅੰਤਰੇ ਕਦੀ ਉੱਤੇ ਹੇਠਾਂ ਦੂਰੇ ਦੂਰੇ ਜੋੜੇ ਲਾਏ। ਮੈਂ ਤੇ ਕਦੀ ਆਪਣਾ ਟੱਬਰ ਨੱਚਣ ਦਵਾਂ ਤੇ ਇਹ ਬਹੁਤ ਹੀ ਫੂੰ ਫੂੰ ਕਰਦੀ ਆ ਜਾਂਦੀ। ਆਖੂਗੀ ਮਗਰੇ ਹੀ ਆ ਗਈ, ਇੱਕ ਤੇ ਗੱਲਾਂ ਬੜੀਆਂ ਕਰਦੀ। ਕੀ ਕਰਾਂ, ਲੀੜੇ ਤੇ ਸੁੱਕਣ ਨਹੀਂ ਤੇ ਕਿੱਥੇ ਮੂੰਹ ਵੱਲ ਵੇਂਹਦੀ ਰਹੂੰਗੀ। ਰੱਬ ਨੇ ਵੀ ਕਿਤੇ ਧੁੱਪ ਨਹੀਂ ਲੱਗੀ ਤੇ ਕੱਢਣ ਦਾ ਨਾਂ ਲੈਂਦਾ। ਇਹਨੇ ਤੇ ਅੱਜ ਕੱਲ੍ਹ ਨਾਲੋਂ ਵੀ ਜ਼ਿਆਦਾ ਗਾੜਾ ਸੁਰਮਾ ਪਾ ਲਿਆ। ਨਹੀਂ ਪੰਮੋ, ਚਾਹ ਨੀ ਬਣਾਉਂਦੇ, ਇੱਥੇ ਆ ਕੇ ਖਲੋ ਗਈ। ਤੂੰ ਤਾਂ ਪੱਤੀ ਲੈ ਕੇ ਆਈ ਆ।
ਚਾਹ ਮੈਂ ਤਾਂ ਨਹੀਂ ਕਿਹਾ, ਮੈਂ ਵੇਖਣ ਡਈ ਹਾਂ, ਮੈਂ ਨਾ ਉੱਤੇ ਬਹਿ ਆ ਗਈ ਹਾਂ, ਮੈਂ ਬਾਹਰ ਵੇਖਾਂ ਖਲਾਰਿਆ ਧੁੰਦ ਦਾ ਕਰਕੇ ਚੁੱਕਿਆ ਹੀ ਨਹੀਂ ਜਾਂਦਾ।
ਹੈ ਨੀ ਅੱਜ ਤੇ ਤੂੰ ਲੱਗਦਾ ਸਫਾਈ ਕੀਤੀ।
ਤੇ ਲੈ ਹੋਰ ਤੈਨੂੰ ਕੀ ਲੱਗਾ ਵੀ ਮੈਂ ਕਿਤੇ ਸਫਾਈ ਨਹੀਂ ਕਰਦੀ? ਅੱਜ ਕਰਾ ਲਈ ਮੈਂ, ਮੈਂ ਆਪ ਘੱਟ ਹੀ ਕਰਦੀ ਹੁੰਦੀ ਹਾਂ।
ਆਏ ਹਾਏ, ਇੱਥੇ ਵੀ ਪਾਣੀ ਪਾ ਸਾੜ ਦਿੰਦੀ, ਇੱਥੇ ਤਾਂ ਮੁਸ਼ਕਿਲ ਨਹੀਂ ਆਉਂਦੀ।
ਨੰਗਿਆ।
ਨਹੀਂ ਨਹੀਂ, ਲੰਘਣਾ ਕੀ ਆ, ਇੱਥੇ ਗੱਲ ਸੁਣ ਮੇਰੀ ਇੱਕ, ਤੂੰ ਪੋਚੇ ਪਾਚੇ ਜੇ ਲਾਏ ਆ।
ਹਾਂ। ਨਹੀਂ, ਮੈਂ ਤੇਰੇ ਤਰ੍ਹਾਂ ਨਹੀਂ ਕਰਦੀ, ਮੈਂ ਕਿਸੇ ਦੇ ਘਰ ਆਈ ਡੰਡ ਨਹੀਂ ਲਾਉਂਦੀ, ਪੋਚੇ ਪਾਚੇ ਕਿੰਨੇ ਲੱਗਦੇ ਰਹਿੰਦੇ।
ਚੱਲ ਮੇਰੀ ਗੱਲ ਸੁਣ, ਸਾਡੀ ਨਾ ਮਸ਼ੀਨ ਖਰਾਬ ਹੋ ਗਈ ਆ, ਲੀੜੇ ਧੋ ਕੇ ਮੈਂ ਸਵੇਰ ਦੇ ਉਦਾਂ ਪਾਏ ਆ, ਸੁੱਕਣ ਨਹੀਂ ਦਏਗੀ।
ਹਾਂ। ਹਾਏ ਨੀ, ਤੈਨੂੰ ਸੱਚ ਗੱਲ ਮੈਂ ਕੀ ਕਹਿਣਾ ਸੀ, ਮਸ਼ੀਨ ਤਾਂ ਸਾਡੀ ਵੀ ਖਰਾਬ ਹੋ ਸਾਡੇ ਤੇ ਅੱਠ ਦਸ ਦਿਨ ਹੋ ਗਏ, ਵੇਖੀ ਕਿਤੇ ਮੈਂ ਕਦੇ ਤਾਂ ਹੀ ਨਹੀਂ ਧੋਂਦੀ, ਮੈਂ ਜਦੋਂ ਧੁੱਪ ਲੱਗੇ ਮੈਂ ਉਦੋਂ ਧੋਂਦੀ।
ਹਾਂ। ਹਾਏ ਨੀ, ਤੂੰ ਮੱਝ ਪਾਉਣੀ ਕੀ ਰੋਈ ਤੂੰ?
ਨਹੀਂ, ਮੈਂ ਇਹਨਾਂ ਕੋਲ ਮਰਜ਼ੀ ਸੁਕਾ ਲਈ ਹੁੰਦੀ, ਕਵਰ ਕਰ ਐਂ ਕਰ ਥਣੀ ਉੱਪਰੋਂ ਹੀ ਸੁਕਾ ਦਿੰਦੀ, ਮੇਰੀ ਤੇ ਮਸ਼ੀਨ ਖਰਾਬ ਵਾ ਆਪ।
ਵੇ ਲਾ, ਝੂਠ ਨਾ ਮਾਰ, ਮੈਂ ਤੈਨੂੰ ਪੱਤੀ ਪਾਉਂਦੀ, ਮੈਂ ਤੈਨੂੰ ਉਸੇ ਵੇਲੇ ਵੇਖਦੀ ਆ।
ਹਾਏ ਨੀ, ਮੈਂ ਝੂਠ ਤੈਨੂੰ ਕਦੀ ਮਾਰਿਆ? ਦੇਖ ਲੈ ਜਾ ਕੇ ਭਾਵੇਂ ਖਰਾਬ ਆ ਮਸ਼ੀਨ, ਉਵੇਂ ਜਾਲ ਲੱਗਾ ਪਿਆ ਵਾ।
ਹੁਣ ਕਿੰਨਾ ਘਰੇ ਜਾਵਾਂ, ਪ੍ਰੀਤ ਵੀ ਆਖਿਆ ਸੀ ਆ ਜਾਊਗੀ ਤੇ ਚੱਲ ਵੀ ਉਹਨੂੰ ਆਖਿਆ ਵੀ ਮੈਂ ਕਿਹਾ ਛੇਤੀ ਆ ਜੀ ਤੇ ਨਵੀਂ ਮਸ਼ੀਨ ਲੈ ਆਈਏ।
ਆ ਜਾ, ਚੱਲ ਬਹਿ ਜਾ।
ਉਹ ਵੀ ਉੱਥੇ ਜਾ ਕੇ ਡੇਰੇ ਲਾ ਕੇ ਬਹਿ ਗਈ ਤੇ ਆਈ ਨਹੀਂ।
ਚੱਲ ਨਹੀਂ, ਮੈਂ ਤੈਨੂੰ ਦੱਸਾਂ, ਤੂੰ ਉਹਦਾ ਕੱਟ ਹੀ ਕਰਿਆ ਕਰ, ਬਖਤੋਈਆਂ ਨਾ ਕਰਿਆ ਕਰ ਮੇਰੇ ਕੋਲੋਂ। ਕਿੱਡੀ ਤੂੰ ਡੰਡ ਲਾਉਂਦੀ ਆ, ਵੇਖ ਸਾਰਾ ਸਾਫ਼ ਕੀਤਾ ਕਿ ਨਹੀਂ ਕੀਤਾ?
ਜੇ ਤੇ ਮਸ਼ੀਨ ਨਹੀਂ ਚੱਲਦੀ ਤੇ ਮੈਂ ਨਹੀਂ ਜਾਣਾ ਤੇਰੇ ਘਰ।
ਵੇਖ ਲੈ, ਇਸ ਤਰ੍ਹਾਂ ਬਾਅਦ ਚ ਆਹ ਗੱਲਾਂ ਕਿੰਨੀਆਂ ਕਰਦੀ, ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਵੇਖਾਂ ਆ ਕੀ ਇਹ ਸਾਰਾ ਸਾਫ਼ ਸੁਥਰਾ ਰੱਖਿਆ, ਕੀ ਤੇ ਤੂੰ ਵੱਧ ਫੁੱਲ ਲਾ ਲਾਉਂਦੀ। ਇੱਕੇ ਦਿਨ ਹੀ ਬੰਦਾ ਕਹਿੰਦਾ ਤੁਹਾਡੇ ਨੂੰ ਰੋਜ਼ ਥੋੜੀ ਵੀ ਉੱਥੇ ਹੀ ਕੀ ਸੀ ਕਸਾਈ ਜਾਣੀ ਹੈ।
ਰੋਜ਼ ਦੀ ਰੋਜ਼ ਬੰਦਾ ਕਿਤੇ ਨਾ ਕਰੀ, ਠੰਡ ਇੰਨੀ ਲੱਗਿਆ।
ਹਾਂ, ਨਹੀਂ ਤੂੰ ਤੇ ਸੱਚੀ ਬੜੀ ਸਫਾਈ ਅੱਜ ਕੀਤੀ ਹੈ, ਵਾਹ ਵਾਹ ਲੱਗਦਾ ਕੋੜ ਕੱਢਿਆ ਅੱਜ ਤੂੰ।
ਹੋਰ ਮੈਂ ਪੂਰੀ ਸਫਾਈ ਰੱਖਦੀ ਹਾਂ, ਤੁਹਾਨੂੰ ਲੱਗਦਾ ਮੈਂ ਇੰਨਾ ਵਾ ਵੀ ਚੱਲ ਮੈਂ ਮਾਰਦੀ ਪਤਾ ਨਹੀਂ ਕੀ ਦੇਣੀ ਆ, ਮੈਂ ਸਾਫ਼ ਵਧੀਆ ਕਰ ਲੈਂਦੀ ਆ। ਤੁਸੀਂ ਤੇ ਰੋਜ਼ ਉੱਥੇ ਦੇ ਉੱਥੇ, ਨਾ ਨਹੀਂ ਨੰਗੋ ਨਹੀਂ ਨਾ ਕਰੋ। ਮੈਂ ਨਹੀਂ ਕਦੀ ਕਿਸੇ ਨੂੰ ਆਖਿਆ, ਮੈਨੂੰ ਨਹੀਂ ਆਖਿਆ। ਫਿਰ ਕਿਹੜੀ ਗੱਲ ਆ? ਆ ਜਾ ਬਹਿ ਜਾ।
ਨਹੀਂ, ਬਹਿਣਾ ਕੀ ਆ, ਮੈਂ ਤਾਂ ਲੀੜੇ ਸੁਕਾਉਣ ਆਈ, ਪਰ ਜੇ ਨਹੀਂ ਤੇ ਮੈਂ ਫਿਰ ਜਾਵਾਂ ਕਿ ਮੈਂ ਇੱਥੇ ਬਹਿ ਕੇ ਕੀ ਕਰਨਾ ਵਾ।
ਨਹੀਂ ਨਹੀਂ, ਬਹਿ ਜਾ, ਜਾਣਾ ਕੀ, ਬਹਿ ਜਾ ਘੜੀ।
ਹਾਂ।
ਕੀ ਕਰਨੇ ਜਾ ਕੇ ਫੇਰ ਉੱਥੇ ਕੀ ਇੰਨੀ ਕੁ ਚੀਜ਼ ਡੁੱਲ ਜਾਂਦੀ, ਬਸ ਐਂ ਹੀ ਚੁੰਨ ਲੱਗ ਪੈਂਦੀ। ਇੰਨਾ ਨਹੀਂ ਕਰੀਦਾ ਹੁੰਦਾ, ਸਫਾਈ ਨਹੀਂ ਚੰਗੀ ਨਹੀਂ ਹੁੰਦੀ। ਮੈਂ ਦੱਸ ਨੱਕ ਕਾਹਦਾ ਘੁੱਟੀ ਜਾਂਦੀ ਆ?
ਨਹੀਂ, ਮੈਂ ਉਦਾਂ ਹੀ ਜ਼ੁਕਾਮ ਜਿਹਾ ਹੋਇਆ, ਮੈਂ ਕਿਹਾ ਚੱਲ ਮਾੜਾ ਜਿਹਾ।
ਨਾਕੀ ਬੜਾ ਉੱਚਾ ਈ।
ਹਣੀ ਚਾਹ ਨਹੀਂ ਬਣਾਈ ਤੂੰ? ਸੱਚ ਨਹੀਂ ਬਣਾਉਂਦੀ, ਪਰ ਰਹਿਣ ਦੇ, ਮੈਂ ਸੱਚ ਘਰੋਂ ਹੀ ਪੀ ਲੂੰਗੀ, ਰਹਿਣ ਦੇ, ਮੈਂ ਘਰੋਂ ਹੀ ਪੀ ਲੂੰਗੀ, ਘਰੇ ਬਣਾਉਣੀ ਆ।
ਚੱਲ ਤੇਰੀ ਮਰਜ਼ੀ, ਪੀਣੀ ਤਾਂ ਪੀ ਲਾ।
ਨਹੀਂ ਨਹੀਂ, ਘਰੋਂ ਹੀ ਪੀ ਲੂੰਗੀ, ਕੋਈ ਨਹੀਂ।
ਮੰਮੀ ਸੱਸ ਆਦੇ ਰੋ ਨਹੀਂ ਚਾਹ ਪੀਣੀ ਤੇ ਰੋਟੀ ਖਾ ਲਾ। ਮੰਮੀ ਸੱਸ ਰੋਟੀ ਪਕਾਉਂਦੀ ਆ ਚੱਲ।
ਨਹੀਂ ਨਹੀਂ, ਮੈਂ ਨਹੀਂ ਰੋਟੀ ਰਾਟੀ ਖਾਣੀ, ਫੇਰ ਕਰ ਤੂੰ।
ਨਹੀਂ, ਵੇਖ ਲਾ, ਖਾਣੀ ਤੇ ਖਾ ਲਾ ਤੂੰ ਵੀ।
ਨਹੀਂ ਨਹੀਂ, ਰੋਟੀ ਨਹੀਂ ਮੈਂ ਖਾਣੀ, ਮੈਂ ਰੋਟੀ ਖਾ ਕੇ ਆਈ ਹਾਂ।
ਚਲ ਤੇਰੀ ਮਰਜ਼ੀ, ਤੇਰਾ ਨੱਕ ਹੀ ਉੱਚਾ ਵਾ।
ਤੇ ਕੁੜੀ ਕਿੱਥੇ ਸਵਾਈ?
ਕੁੜੀ ਸੁੱਤੀ ਅੰਦਰ, ਉਹ ਉਹਨੂੰ ਬਾਅਦ 'ਚ ਉੱਠ ਪੈਂਦੀ ਰੌਲੇ ਦੇ ਨਾਲ, ਅੰਦਰ ਸਮਾਈ ਬੂਹਾ ਮਾਰਿਆ ਬਾਅਦ ਚ ਬੰਦ।
ਅੱਛਾ, ਤੇ ਆ ਵੀ ਅੰਦਰ ਸਾਫ਼ ਕਰਨੀ।
ਹਾਂ, ਸਾਰੇ ਕਰ ਲਏ ਆ, ਸਾਰੇ ਸਾਫ਼ ਹੁੰਦੇ ਆ। ਮੈਂ ਦੱਸ ਵੀ ਮੈਂ ਤੁਹਾਡੇ ਅੰਦਰ ਜਿੱਦਾਂ ਵੜਦੀ
ਬੜਾ ਹੀ ਸੋਹਣੇ ਕਰਦੇ ਹੈ, ਵਾਹਵਾ ਹੀ ਲੱਗਦਾ ਕਿ
ਹਾਂ। ਵੇਖਾਂ ਮੈਂ ਲਿਆਉਣੇ ਆ, ਸਭ ਸੱਟ ਲੱਗ ਸਾਡਾ ਖਰਾਬ ਹੋ ਗਿਆ ਥੋੜਾ ਜਿਹਾ, ਹੁਣ ਲਿਆਉਂਗੀ ਨਵਾਂ ਲਿਆ ਕੇ ਰੱਖਦਾ ਮੈਂ ਕਿਹੜਾ ਲਿਆਵਾਂ, ਕਿਹੜਾ ਚੱਲਦਾ ਹੀ ਅੱਜ ਕੱਲ?
ਤੇ ਜਾਲੀ ਦੇ ਤੇ ਬਥੇਰੇ ਆ, ਹੁਣ ਤੂੰ ਵੇਖ ਲੈ ਜਿਹੜਾ ਤੇਰਾ ਮੈਂ ਮੇਰੇ ਕੋਲ ਬੜੇ ਕੰਮ ਆ, ਮੈਂ ਚੱਲੀ ਆਂ। ਮੈਂ ਉਹਨੂੰ ਗੁਆਂਢਣ ਨੂੰ ਪੁੱਛਦੀ ਫਿਰ। ਸਵਾਹ ਸਫਾਈ ਕੀਤੀ, ਉਹ ਗੋਡੇ ਗੋਡੇ ਕੁਛ ਕੰਮ ਹੁੰਦੀ ਆ, ਰੋਂਦੀ ਆ ਜਿਹੜੀਆਂ ਸਫਾਈਆਂ ਕਰਨੀਆਂ, ਨੱਕ ਨਹੀਂ ਚਿੱਟਾ ਜਾਣ ਦਿਆ ਕਿਤੇ। ਨਹੀਂ, ਆ ਜਾ ਇੱਥੇ ਆ ਜਾ।
ਨਾ ਇੱਥੇ ਕੀ ਏ? ਨੀ ਤੂੰ ਤੇ ਐਂ ਕਰਨ ਡਈ ਆ, ਪਤਾ ਨਹੀਂ ਕੀ ਹੁੰਦਾ ਅੰਦਰ।
ਪਰ ਮਾਸਾ ਕੁ ਤੇ ਪਰਫਿਊਮ ਪ੍ਰਸ਼ਾਦ ਜਿਹਾ ਵੀ ਪਾ ਲੈਣਾ ਸੀ ਮਾਸਾ ਕੁ, ਤੇਰੇ ਤੇ ਸਮੈਲ। ਮੈਂ ਤਾਂ ਆਖਿਆ ਲੀੜੇ ਸੁੱਕ ਜਾਣਗੇ, ਹੁਣ ਕਿੰਨਾ ਘਰੇ ਬਾਲਟੀ ਚੁੱਕ ਕੇ ਤੇ ਤੁਰੀ ਫਿਰਾਂ।
ਚੰਗੀ ਵੇਖ ਲੈ ਮਰਜ਼ੀ, ਇੱਧਰ ਤੂੰ ਘੱਟ ਜਾਨੀ ਹੁੰਦੀ ਤੇ ਫਿਰ ਤੂੰ ਉਧਰ ਸੁਕਾ ਲਿਆ ਉਸ ਸੁਖਬੀਰ ਕੋਲ।
ਇੱਧਰ ਵੇਖੋ ਜੀ ਕੰਧ ਥਾਣੀ ਕੋਈ ਦਿਸ ਜੇ ਤੇ ਮੈਨੂੰ।
ਵੇਖ ਲਾ ਵੇ, ਜੇ ਸੁਕਾਉਣੀ ਤਾਂ ਤੇਰੀ ਮਰਜ਼ੀ, ਜੇ ਸੁਕਾ ਦਿੰਦੀ ਆ ਤੇ ਸੁਕਾ ਲਾ।
ਆਹੋ, ਨੀ ਮੈਂ ਨਹੀਂ ਸੁੱਕ ਜਾਣਗੇ।
ਮੇਰੀ ਨਾ ਗੱਲ ਕਰੀ ਵੀ ਉਹ ਇੱਧਰ ਸੁਕਾਉਂਦੀ ਹੈ।
ਨਹੀਂ ਨਹੀਂ ਨਹੀਂ।
ਇਹ ਨਾ ਪਤਾ ਲੱਗੇ ਵੀ ਉਹ ਸਾਡੇ ਘਰੋਂ ਸੁਕਾਉਂਦੀ ਨੀ ਗੀ। ਹੁਣ ਕਿਹਦਾ ਨਾਂ ਲੈਣਾ? ਨਹੀਂ, ਇਹ ਮੈਨੂੰ ਲੱਗਦਾ ਕਿਤੇ ਗਏ ਆ, ਮੈਂ ਗੱਡੀ ਤੇ ਜਾਂਦੇ ਵੇਖਿਆ ਸੀ।
ਅੱਛਾ, ਤੇ ਮੈਨੂੰ ਤਾਂ ਆਦ ਬੜੀ ਲੀੜਾ ਕੱਪੜੇ।
ਹਾਂ, ਇਹਨਾਂ ਨੂੰ ਦੱਸ ਲੀੜਾ ਕੱਪੜਾ ਤੇ ਅਗਲੇ ਨੇ ਧੋ ਕੇ ਹੀ ਜਾਣਾ ਵਾ, ਹੁਣ ਤੀਰੇ ਥੋੜੀ ਧੋ ਜਾਂਦੀਆਂ।
ਆਹ ਆਹ ਧੋ ਕੇ ਇਹ ਤੂੰ ਪੁੱਠੇ ਛਿੱਤਰ ਦੀ ਪਰੀ।
ਇਹ ਤਾਂ ਤੁਹਾਡੇ ਨਾਲੋਂ ਵੀ ਜ਼ਿਆਦਾ ਸਫਾਈ ਰੱਖਦੀਆਂ।
ਮੈਂ ਆਂਦੀ ਵੀ ਤੂੰ ਸਾਰਾ ਟੱਬਰ ਹੀ ਚੱਲ ਗਿਆ, ਅਕਸਰ ਸੌ ਮੀਂਹ ਕਣੀ ਆ ਜੇ ਮਗਰੋਂ ਲੀੜਾ ਲੱਤਾ ਕਿੰਨੇ ਲਾਉਣਾ?
ਉਹ ਇਹਨਾਂ ਦਾ ਮੁੰਡਾ ਘਰੇ, ਉਹ ਪਰੇ ਪੱਠੇ ਪੁੱਠੇ ਵੱਢਦਾ ਹੋਊਗਾ ਹੈਂ।
ਅੱਛਾ।
ਹੁਣ ਉਹਨੇ ਤੈਨੂੰ ਥੋੜੀ, ਤੂੰ ਵੀ ਨਾ ਲੈ ਕੇ ਤੁਰ ਪੈਣੀ ਆ, ਇੱਕ ਦਿਨ ਨਾ ਵੀ ਧੁੱਪਣਗੇ ਤੇ ਫਿਰ ਕਿਹੜੀ ਗੱਲ ਆ? ਧੁੱਪ ਉੱਤੋਂ ਲੱਗੀ ਨੀ ਗੀ।
ਨਹੀਂ ਭੈਣਾ, ਮੇਰਾ ਤਾਂ ਜੀ ਕਾਹਲਾ ਪੈਂਦਾ ਜਿੰਨਾ ਚਿਰ ਧੋ ਨਾ ਲਾਵਾਂ।
ਲੈ ਬੱਦਲ ਰੱਬ ਨੇ ਇੰਨਾ ਗਾੜਾ ਸੁਰਮਾ ਪਾਇਆ ਤੇ ਤੂੰ ਲੈ ਕੇ ਲੀੜੇ ਅੱਜ ਤੇ ਲੱਗਦੀ ਨੀ ਧੁੱਪ ਲੱਗਣੀ।
ਹੈਂ ਆ ਮੈਂ ਸਾਗ ਤੋੜ
ਨਾ ਨੀ ਮੈਂ ਹੀ ਨਹੀਂ ਠੰਡ 'ਚ ਬਾਹਰ ਜਾਵਾਂ, ਨਾ ਨਹੀਂ ਭੈਣਾ, ਤੈਨੂੰ ਪਤਾ ਮੈਂ ਤਾਂ ਪੈਸੇ ਦੇ ਕੇ ਤੇ ਫਿਰ ਸਫਾਈ ਕਰਾਈ ਆ।
ਆਹੋ, ਅੰਦਰ ਬਹਿ ਕੇ ਅੰਤਰਾ ਬੇਹੋਸ਼ ਹੋ, ਮੱਤ ਤਾਂ ਤੇਰੀ ਉੱਤੇ ਮਾਰੀ ਆ।
ਮੇਰੇ ਪੈਸੇ ਦੇ ਕੇ ਕੰਮ ਕਰਾਇਆ ਤੇਰੇ ਸਾਹਮਣੇ, ਮੈਂ ਇੰਨੀ ਠੰਡ ਤੇ ਕਦੀ ਨਾ ਬਾਹਰ ਜਾਵਾਂ।
ਚੱਲਣੀ
ਹੱਥ ਪੈਰ ਇੰਨੇ ਠੰਡ ਆ, ਤੈਨੂੰ ਸਾਗ ਦੀ ਪਈ ਹੈ। ਮੈਂ ਦੱਸ ਕਮਲੀ ਦੀ ਨਹੀਂ ਤੇਰੇ ਨਾਲ ਸਾਗ ਕਰਾਉਣ ਚੱਲ ਜੂਗੀ। ਕਿੱਥੇ ਆਈ? ਚੱਲ ਮਣਾ ਇੱਥੇ ਬੂਹਾ ਢੋਣਾ ਬੂਹਾ, ਹੁਣ ਹੋਰ ਕੋਈ ਆ ਕੇ ਨਾ ਕਰੇ। ਮੈਨੂੰ ਹੀ ਚੇਤਾ ਭੁੱਲ ਗਿਆ ਬੂਹਾ ਮਾਰਨ ਦਾ। ਨੱਕ ਤੇ ਐ ਘੁੱਟਦੀ ਜਿਵੇਂ ਨੱਕ ਨੂੰ ਤੇ ਜ਼ਹਿਰ ਚੜ੍ਹਨ ਦਿਆ ਹੈ। ਵੱਡੀ ਸਫਾਊਦਾਰ ਆਈ ਹੈ, ਮੈਨੂੰ ਤਾਂ ਕੁਛ ਨਹੀਂ ਹੋਣ ਦਿਆ ਮੇਰੇ ਨੱਕ ਨੂੰ। ਜਾਣ ਕੇ ਹੀ ਉਹ ਨਮਕ ਰੱਖਿਆ ਵਾ ਤੇ ਬਾਈ ਮੁੰਡੇ ਨਾਲ ਤੇ ਚੱਪਲਾਂ ਚੁੱਪਲਾਂ ਐ ਸਾਰੀਆਂ ਸੁੱਕ ਕੇ ਬਾਅਦ ਚ ਸੁੱਕ ਪੈਂਦਾ। ਖਲਾਰੇ ਤੇ ਇਹ ਪਾ ਛੱਡਦੇ ਤੇ ਇੱਥੇ ਮੈਟ ਜਿਹਾ ਲਿਆਉਂਦੀ। ਇਹਨੂੰ ਪੁੱਛਣਾ ਸੀ ਕਿੰਨੇ ਦਾ ਆਉਂਦਾ, ਜਾਂਦੀ ਨਹੀਂ, ਮੈਨੂੰ ਪੈਸੇ ਦੇਣੀ ਹੈ।